ਸਲੇਮਪੁਰ ਬ੍ਰਾਹਮਣਾ ਦੇ ਵਿੱਚ ਕਣਵਰ ਗਰੇਵਾਲ ਪੰਜਾਬੀ ਸਿੰਗਰ ਦਾ ਸੋਹ ਚੱਲ ਰਿਹਾ ਸੀ ਤਾਂ ਸੋਹ ਖਤਮ ਹੋਣ ਤੋਂ ਬਾਅਦ ਕਮੇਟੀ ਨੇ ਉੱਥੋਂ ਦੇ ਮੁੱਖ ਸੇਵਾਦਾਰ ਪੰਮਾ ਸਾਈ ਨੇ ਕਣਵਰ ਗਰੇਵਾਲ ਤੇ ਨਸ਼ਾ ਕਰਕੇ ਗਾਉਣ ਦੇ ਇਲਜ਼ਾਮ ਲਗਾਏ ਹਨ ਅਤੇ ਕਣਵਰ ਗਰੇਵਾਲ ਦੀ ਟੀਮ ਦੇ ਵੱਲੋਂ ਕੋਈ ਵਿਸਥਾਰਿਕ ਕਰਨ ਹਲੇ ਤੱਕ ਨਹੀਂ ਆਇਆ ਤਾਂ ਕਰ ਲਿਆ ਤੁਹਾਡੇ ਨਾਲ ਫੁੱਲ ਵੀਡੀਓ ਸਾਂਝੀ ਕਣਵਰ ਗਰੇਵਾਲ ਗਾਉਣ ਲੱਗਿਆ ਉਨੇ ਸ਼ੁਰੂਆਤ ਕਰੀ ਧਰਮੇ ਗਾਣੇ ਤੋਂ ਬਹੁਤ ਵਧੀਆ ਲੱਗੇ ਬਹੁਤ ਵਧੀਆ ਗਾਰੇ ਪਰ ਉਹ ਤੋਂ ਬਾਅਦ ਉਹਨੇ ਪਤਾ ਨਹੀਂ ਕਿਹੜੀ ਚੀਜ਼ ਦਾ ਨਸ਼ਾ ਕਰਿਆ ਉਹਨੇ ਕਿਆ ਨਹੀਂ ਕਰਿਆ ਕਿਆ ਕਰਿਆ ਉਹ ਸਾਨੂੰ ਨਹੀਂ ਪਤਾ बार-बार ਉਹ ਮੂਵੀ ਤੋਂ ਹੁੰਦਾ ਤੁਸੀਂ ਦੇਖ ਨਹੀਂ ਸਕਦੇ ਸਾਡੇ ਲਾਈਵ 'ਚ ਦਰਵਾਜ਼ ਸਲੇਮਪੁਰ ਲਾਈਵ ਹੈ ਫਿਰ YouTube ਤੇ ਤੇ ਬਾਕੀ ਜਿੰਨੇ ਸਾਡੇ ਵੀਰ ਹੈ ਇਹ ਸਾਰਿਆਂ ਦੇ ਚੈਨਲ ਹੈ ਮੈਨੂੰ ਨਾਮ ਨਹੀਂ ਪਤਾ ਉਹ ਅਸੀਂ ਉਹਤੇ ਵੀ ਸ਼ੇਅਰ ਕਰ ਦਾਂਗੇ ਕੇ ਉਹ ਸਾਡੇ ਕੋਲ ਪੈਸੇ ਲੈ ਗਿਆ 1 ਲੱਖ ਰੁਪਏ ਉਹਨੇ ਕੈਸ਼ ਕੋਆ ਹੈ ਸਾਡੇ 3.5 ਲੱਖ ਰੁਪਏ ਉਹਨੇ ਸਾ ਤੋਂ ਕੈਸ਼ ਲਿਆ 1 ਲੱਖ ਰੁਪਏ ਉਹਨੇ ਅਕਾਊਂਟ ਚ ਪਵਾਇਆ ਸਾ ਤੋਂ ਉਹ ਪੈਸੇ ਵੀ ਲੈ ਗਿਆ ਤੇ ਉਹਨੇ ਕੋਈ ਵੀ ਗਾਣਾ ਤੁਸੀਂ ਦੇਖ ਸਕਦੇ ਹੋ ਇੱਕ ਗਾਣੇ ਦੀ ਮੈਂ ਰਿਕਵੈਸਟ ਕਰੀ ਜਿਹਨੂੰ ਵੀ ਟਿਕਟਾਂ ਦੋ ਲੈ ਲਈ ਉਹ ਗਾ ਦੇ ਉਹਨੇ ਉਹ ਵੀ ਨਹੀਂ ਪੂਰਾ ਗਾਇਆ ਉਹ ਵੀ ਵਿਚ ਹੀ ਰਹਿ ਗਿਆ ਤਾਂ ਭੁੱਲ ਗਿਆ ਸਾਡਾ ਇੰਨਾ ਕ ਖਰਚਾ ਹੋਇਆ ਟੈਂਟ ਤੇ ਲਾਈਟਾਂ ਤੇ ਹੋਰ ਸਾਡੀ ਸਕਿਉਰਿਟੀ ਉਹਨੂੰ ਇੰਨੀ ਦੁਨੀਆ ਦੇਖਣ ਲਈ ਦੂਰੋਂ ਦੂਰੋਂ ਆਈ ਸਾਰੇ ਉੱਥੇ ਉਹਨੂੰ ਨਸ਼ੇੜੀ ਕਿਸ ਨੇ ਕਿਹਾ ਸੁੱਖਾ ਪੀਤਾ ਹੈ ਕਿਸ ਨੇ ਕਿਹਾ ਸ਼ਰਾਬ ਪੀਤੀ ਹੈ ਸਾਡਾ ਸਾਰਾ ਮੇਲਾ ਉਹ ਬੰਦਾ ਖਰਾਬ ਕਰਕੇ ਚਲੇ ਗਿਆ ਸਾਡੇ ਦਿਲ ਨੂੰ ਇੰਨੀ ਕਿਥੇ ਪਹੁੰਚੀ ਹੈ ਵੀ ਅਸੀਂ ਕਿ ਤੁਹਾਡੇ ਕੈਮਰਾ ਸਾਹਮਣੇ ਖੜੇ ਆਂ ਸੱਤ ਉਹ ਜ ਖੜ ਨਹੀਂ ਹੁੰਦਾ ਉਹ ਇੰਨਾ ਕਿ ਸਾਡਾ ਨੁਕਸਾਨ ਕਰ ਗਿਆ ਲੱਖਾਂ ਚ ਸਾਡਾ ਨੁਕਸਾਨ ਕਰਕੇ ਗਿਆ ਜਿਹੜੀ ਉਹਦੇ ਬਣਦੀ ਕਾਰਵਾਈ ਅਸੀਂ ਕਰਾਂਗੇ ਜੇ ਸਾਨੂੰ ਕੋਰਟ ਤੱਕ ਜਾਣਾ ਪਿਆ ਤਾਂ ਅਸੀਂ ਕੋਰਟ ਤੱਕ ਵੀ ਜਾਵਾਂਗੇ ਤਾਂ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ ਕਮੈਂਟਾਂ ਦੇ ਵਿੱਚ ਜਰੂਰ ਦੱਸਣਾ ਮਿਲਦੇ ਆਂ ਹੋਰ ਵੀਡੀਓ ਦੇ ਨਾਲ ਸਤਿ ਸ੍ਰੀ ਅਕਾਲ ਜੀ ਰੱਬ ਰਾਖਾ